ਸਾਡੇ ਪਿੰਡ ਦੇ ਵਿੱਚ 4000 ਦੇ ਤਕਰੀਬਨ ਦਰਖਤ ਲਾਏ ਨੇ, ਜਿਹਦੇ ਵਿੱਚੋਂ ਫੁੱਲਾਂ ਵਾਲੇ ਦਰਖਤ ਦੇਖ ਸਕਦੇ ਹੋ। ਨੰਬਰ 2, ਜਿਹੜੀਆਂ ਇੱਥੇ ਮੜ੍ਹੀਆਂ ਸੀਆਂ, ਉਹ ਇੱਕ ਕਰ ਦਿੱਤੀਆਂ ਗਈਆਂ ਨੇ। ਸਾਡੇ ਜਾਣੀ ਕਿ ਕੋਈ ਜਾਤ ਪਾਤ ਇਦਾਂ ਦਾ ਕੋਈ ਨਹੀਂ ਹੈਗਾ, ਜਾਣੀ ਕਿ ਮਤਭੇਦ ਕੋਈ ਨਹੀਂ ਹੈਗਾ, ਸਾਰੇ ਇਕੱਠੇ ਨੇ, ਇੱਕ ਆ ਸਾਡੇ ਪਿੰਡ। ਹੁਣ ਦੇਖੋ ਤੁਸੀਂ ਬਾਹਰ ਜਿੰਨੇ ਵੀ ਜਾਨਵਰਾਂ ਦੀ ਆਵਾਜ਼ਾਂ ਸੁਣ ਰਹੇ ਹੋ ਨਾ ਤੁਸੀਂ, ਇਹ ਦੇਖੋ ਤੁਸੀਂ, ਜਾਨਵਰ ਇੱਥੇ ਕਾਫੀ ਰਹਿ ਰਹੇ ਨੇ। ਇੱਥੇ ਜਾਨਵਰਾਂ ਵਾਸਤੇ ਆਲ੍ਹਣੇ ਵੀ ਲਾਏ ਗਏ ਨੇ। ਦਰਖਤ ਲੋਕ ਕੱਟ ਰਹੇ ਨੇ, ਜਿਹਦੇ ਕਰਕੇ ਜਾਨਵਰ ਵੀ ਘਟ ਰਹੇ ਨੇ। ਕਈ ਇਹ ਆਲ੍ਹਣੇ ਲਾਏ ਨੇ ਜਿਹੜੇ ਜਾਨਵਰ ਨੇ ਆਪਣੇ ਰਹਿ ਸਕਣ। ਇਹ ਜਿਹੜਾ ਮਿੱਟੀ ਦਾ ਆਲ੍ਹਣਾ, ਇਹਦਾ ਇੱਕ ਫਾਇਦਾ ਇਹ ਹੈ, ਇਹ ਠੰਡੇ ਰਹਿੰਦੇ ਨੇ ਜ਼ਿਆਦਾਤਰ, ਨਾ ਇਹਨਾਂ ਵਿੱਚ ਪਾਣੀ ਪੈਂਦਾ। ਥੱਲੇ ਇਹਨਾਂ ਦੇ ਸੁਰਾਖ ਨੇ, ਜੇ ਮਾੜਾ ਮੋਟਾ ਪਾਣੀ ਪੈ ਜਾਂਦਾ ਉਹ ਤਾਂ ਨਹੀਂ। ਤੁਹਾਨੂੰ ਅੱਜ ਨੌਜਵਾਨਾਂ ਨਾਲ ਮਿਲਾਉਂਦੇ ਆ ਵੀ ਜਿਹੜੇ ਇੱਥੇ ਬੈਠ ਕੇ ਪੜ੍ਹਦੇ ਨੇ। ਇਹ ਓਪਨ ਲਾਇਬ੍ਰੇਰੀ ਆ, ਬੱਚੇ ਪੜ੍ਹਦੇ ਨੇ ਇੱਥੇ। ਇਹ ਬੁੱਕਸ ਵਗੈਰਾ ਨੇ।
ਆਹ ਸਾਈਡ ਲਾ ਦੀਂ, ਆਹ ਸਾਈਡ ਲਾ ਦੀਂ।
ਉਹ ਗਾਹਾਂ ਲਾ ਦੇ ਹਨਾ ਇੱਥੇ।
ਪੂਰਾ ਤੇਰੇ ਸਾਹਮਣੇ ਹੀ ਹੈ।
ਦੇਖੋ ਕਿੰਨਾ ਵਧੀਆ ਗਰਾਊਂਡ ਲੱਗ ਰਿਹਾ।
ਵਿਊ ਦੇਖੋ ਕਿੰਨਾ ਵਧੀਆ।
ਬਾਈ, ਬਾਹਲੀ ਗੱਲਬਾਤ ਬਣਾਈ ਪਈ ਆ ਬਸ ਹਨਾ। ਜਾਣੀ ਕਿ ਆਕਸੀਜਨ ਛੱਡਦੇ ਨੇ ਨਾ, ਹਵਾ ਸਾਫ਼ ਕਰਨ ਵਾਲੇ ਨੇ।
ਯਾਨੀ ਪਾਮ ਦੀ ਵੈਰਾਈਟੀ ਵੀ ਨੇ ਇਹ।
ਜਿਵੇਂ ਬਾਈ ਹੁਣ ਮੰਨ ਲਾ ਲੋਕਾਂ ਨੂੰ ਜੇ ਆਪਾਂ ਨਸ਼ਿਆਂ ਤੋਂ ਬਚਾਉਣਾ ਹੋਵੇ, ਹਾਂਜੀ, ਫੇਰ ਆਪਾਂ ਨੂੰ ਕੀ ਕਰਨਾ ਚਾਹੀਦਾ? ਮੇਨ ਤਾਂ ਇੱਕ ਤਾਂ ਗਰਾਊਂਡ ਵਧੀਆ ਚਾਹੀਦਾ ਨਾ।
ਬਿਲਕੁਲ, ਬਿਲਕੁਲ।
ਠੀਕ ਆ, ਜੇ ਗਰਾਊਂਡ ਵਧੀਆ ਹੋਊਗਾ ਤਾਂ ਹੀ ਜਵਾਕ ਖੇਡਣ ਆਉਣਗੇ।
ਸਹੀ ਗੱਲ।
ਮਹਾਰਾਜਾ ਰਣਜੀਤ ਸਿੰਘ ਸੀ।
ਬਿਲਕੁਲ।
ਉਦੋਂ ਗੋਰੇ ਮੰਨ ਲਓ ਪੰਜਾਬੀ ਦੀ ਆਈਲੈਟਸ ਕਰਕੇ ਇੰਡੀਆ 'ਚ ਆਉਂਦੇ ਸੀ। ਆਉਂਦੇ ਸੀ ਨਾ। ਪਰ ਅੱਜ ਆਪਾਂ ਆਪਣੀ ਭਾਸ਼ਾ ਨੂੰ ਇਹ ਛੱਡ ਕੇ, ਜਿਹੜੀ ਆਪਣੀ ਮਾਂ ਬੋਲੀ ਆ, ਉਹਨੂੰ ਛੱਡ ਕੇ ਆਪਾਂ ਬਾਹਰ ਜਾਣ ਲਈ ਆਪਣੀ ਮਾਂ ਬੋਲੀ ਨੂੰ ਭੁੱਲ ਰਹੇ ਹਾਂ।
ਠੀਕ ਹੈ, ਸਹੀ।
ਹੁਣ ਕਿਸੇ ਵੀ ਲਓ ਜੀ, ਅੱਜ ਤੁਹਾਨੂੰ ਮੈਂ ਆਪਣਾ ਪਿੰਡ ਦਿਖਾਉਣਾ। ਸਾਡੇ ਪਿੰਡ ਦੇ ਵਿੱਚ 4000 ਦੇ ਤਕਰੀਬਨ ਦਰਖਤ ਲਾਏ ਨੇ, ਜਿਹਦੇ ਵਿੱਚੋਂ ਫੁੱਲਾਂ ਵਾਲੇ ਦਰਖਤ ਦੇਖ ਸਕਦੇ ਹੋ ਤੁਸੀਂ, ਫਲਾਂ ਵਾਲੇ ਦੇਖ ਸਕਦੇ ਹੋ। ਆਇਓ ਅੰਦਰ ਦਿਖਾਉਂਦੇ ਆ ਤੁਹਾਨੂੰ, ਕਿਉਂਕਿ ਸਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ ਤੇ ਸਰਪੰਚ ਸਾਹਿਬ ਸਾਰੇ ਅਸੀਂ ਇਕੱਠੇ ਹੋ ਕੇ ਇੱਥੇ ਜਿਹੜਾ ਜੰਗਲ ਲਾਇਆ। ਤੁਸੀਂ ਦੇਖਦੇ ਹੋ ਇਹ ਜਗ੍ਹਾ ਜਮੀ ਖਾਲੀ ਪਈ ਤੇ ਇੱਥੇ ਕੁਝ ਵੀ ਨਹੀਂ ਸੀ। ਇਹ ਆਪਣੇ ਫੁੱਲਾਂ ਵਾਲੇ ਦਰਖਤ ਸ਼ੁਰੂ ਹੋ ਜਾਂਦੇ ਨੇ। ਤੁਸੀਂ ਦੇਖਦੇ ਹੋ ਜੰਗਲ ਦੀ ਸਫਾਈ ਦੇਖ ਸਕਦੇ ਹੋ, ਸਫਾਈ ਕਿੰਨੀ ਜ਼ਿਆਦਾ। ਨੰਬਰ 2, ਜਿਹੜੀਆਂ ਇੱਥੇ ਮੜ੍ਹੀਆਂ ਸੀਆਂ, ਉਹ ਇੱਕ ਕਰ ਦਿੱਤੀਆਂ ਗਈਆਂ ਨੇ। ਸਾਡੇ ਜਾਣੀ ਕਿ ਕੋਈ ਜਾਤ ਪਾਤ ਇਦਾਂ ਦਾ ਕੋਈ ਨਹੀਂ ਹੈਗਾ, ਜਾਣੀ ਕਿ ਮਤਭੇਦ ਕੋਈ ਨਹੀਂ ਹੈਗਾ, ਸਾਰੇ ਇਕੱਠੇ ਨੇ, ਇੱਕ ਆ ਸਾਡੇ ਪਿੰਡ 'ਚ। ਆਹ ਦੇਖ ਸਕਦੇ ਤੁਸੀਂ, ਇਹ ਫੁੱਲਾਂ ਵਾਲੇ ਹੋ ਗਏ ਆਪਣੇ ਜਿਹੜੇ ਹੈਗੇ ਨੇ। ਅੱਗੇ ਆ ਜਾਓ ਇੱਧਰ। ਇਹ ਆਪਣੇ ਜਿਹੜੇ ਦਰਖਤ ਨੇ, ਇਹ ਜਿਹੜੇ ਜਿਵੇਂ ਪੁਰਾਣੇ ਤੂਤ, ਹੁਣ ਦੇਖਿਓ ਤੁਸੀਂ, ਦਿਨੋਂ ਦਿਨ ਦਰਖਤ ਜਿਹੜੇ ਹੈਗੇ ਨੇ ਉਹ ਖਤਮ ਹੁੰਦੇ ਜਾਂਦੇ ਨੇ। ਤੁਸੀਂ ਦੇਖਿਆ ਹੀ ਹੋਣਾ, ਇੱਥੇ ਤੁਹਾਨੂੰ ਹਰੇਕ ਵੈਰਾਈਟੀ ਮਿਲੂਗੀ। ਹੁਣ ਦੇਖੋ ਤੁਸੀਂ ਬਾਹਰ ਜਿੰਨੇ ਵੀ ਜਾਨਵਰਾਂ ਦੀ ਆਵਾਜ਼ਾਂ ਸੁਣ ਰਹੇ ਹੋ ਨਾ ਤੁਸੀਂ, ਇਹ ਦੇਖੋ ਤੁਸੀਂ, ਜਾਨਵਰ ਇੱਥੇ ਕਾਫੀ ਰਹਿ ਰਹੇ ਨੇ। ਇੱਥੇ ਜਾਨਵਰਾਂ ਵਾਸਤੇ ਆਲ੍ਹਣੇ ਵੀ ਲਾਏ ਗਏ ਨੇ ਤਾਂ ਕਿ ਇੱਥੇ ਵੱਧ ਤੋਂ ਵੱਧ ਜਾਨਵਰ ਰਹਿ ਸਕਣ।
ਇਹ ਦਰਖਤ ਨੇ, ਤੁਸੀਂ ਦੇਖੋ ਥੱਲੇ ਸਫਾਈ ਦੇਖੋ ਕਿੰਨੀ ਜ਼ਿਆਦਾ। ਇਹਨਾਂ ਨੂੰ ਉਧਰ ਵੀ ਦਿਖਾ ਦਿਓ। ਇਹ ਫਲਾਂ ਚੱਲ ਆਹ ਦੇਖ ਸਕਦੇ ਹੋ ਤੁਸੀਂ ਸਫਾਈ ਕਿੰਨੀ ਵਧੀਆ। ਦੇਖੋ ਥੱਲੇ ਜਿਵੇਂ ਮਰਜ਼ੀ ਦੇਖ ਲਓ ਤੁਸੀਂ, ਜਿਵੇਂ ਮੰਨ ਲਓ ਆਪਾਂ ਕਹਿ ਦਿੰਦੇ ਆ ਵੀ ਕੱਖ ਕੋਖਾ ਨਾ ਵੀ ਇੱਥੇ ਸੱਪ ਸਲੂੰਡੀ ਹੋਊਗੀ, ਕੋਈ ਸੱਪ ਸਲੂੰਡੀ ਨਹੀਂ। ਬਾਕੀ ਤੁਸੀਂ ਜਾਨਵਰ ਦੇਖੋ, ਇੱਥੇ ਤੁਹਾਨੂੰ ਹਰ ਕਿਸਮ ਦਾ ਜਾਨਵਰ ਮਿਲੂ, ਕਿਉਂਕਿ ਜ਼ਿਆਦਾ ਹੁਣ ਆਪਾਂ ਘਰਾਂ ਕੀ ਮਕਾਨ ਨੇ ਜਿਹੜੇ ਉਹ ਪੱਕੇ ਬਣ ਰਹੇ ਨੇ, ਦਰਖਤ ਲੋਕ ਕੱਟ ਰਹੇ ਨੇ, ਜਿਹਦੇ ਕਰਕੇ ਜਾਨਵਰ ਵੀ ਘਟ ਰਹੇ ਨੇ। ਕਈ ਜਾਨਵਰ ਤਾਂ ਇਦਾਂ ਦੇ ਨੇ ਜਿਹੜੇ ਵਿਚਾਰੇ ਅਲੋਪ ਹੀ ਹੋ ਗਏ ਹਨਾ। ਅੱਗੇ ਦੇਖ ਸਕਦੇ ਹੋ ਤੁਸੀਂ, ਇੱਥੇ ਜਿਵੇਂ ਤੁਰਨ ਵਾਸਤੇ ਵੀ ਪੂਰਾ ਵਧੀਆ ਬਣਾਇਆ ਗਿਆ। ਉਧਰ ਅੱਗੇ ਦਿਖਾਓ ਇਹਨਾਂ ਨੂੰ, ਤੁਹਾਨੂੰ ਸਾਰੀ ਕਿਸਮ ਦੇ ਜਿਹੜੇ ਬੂਟੇ ਨੇ ਉਹ ਮਿਲਣਗੇ ਇੱਥੇ। ਇਹ ਅਮਰੂਦਾਂ ਦੇ ਬੂਟੇ ਆ ਗਏ, ਇਹ ਦਿਖਾ ਦਿਓ। ਇਹ ਮਹਿੰਦੀ ਦਾ ਬੂਟਾ ਆਪਣੇ, ਯਾਨੀ ਕਿ ਤਕਰੀਬਨ ਆਪਣੇ 4000 ਦੇ ਜਿਹੜਾ ਬੂਟਾ ਲਾਇਆ ਗਿਆ। ਜਿਹੜੇ ਨੌਜਵਾਨ ਨੇ ਸੰਡੇ ਨੂੰ ਜਾਂ ਕਿਸੇ ਵੀ ਦਿਨ ਜਦੋਂ ਫ੍ਰੀ ਹੁੰਦੇ ਨੇ ਨਾ, ਇੱਥੇ ਆ ਕੇ ਆਪਣੀ ਸਫਾਈ ਕਰਦੇ ਨੇ। ਨਰੇਗਾ ਵੱਲੋਂ ਵੀ ਸਫਾਈ ਕਰਾਈ ਜਾਂਦੀ ਹੈ, ਯਾਨੀ ਕਿ ਥੱਲੇ ਕੋਈ ਵੀ ਗੰਦ ਮੰਦ ਨਹੀਂ, ਐਨ ਸਫਾਈ ਫੁੱਲ ਵਧੀਆ। ਇਹਨਾਂ ਨੂੰ ਬਕਾਇਦਾ ਪਾਣੀ ਪਾਇਆ ਜਾਂਦਾ, ਇਹਦੇ ਨਾਲ ਹਵਾ ਵੀ ਤਾਜ਼ੀ ਰਹਿੰਦੀ ਆ, ਫਰੈਸ਼ ਰਹਿੰਦੀ ਆ, ਤੇ ਜਾਨਵਰ ਨੇ ਜਿਹੜੇ ਵਿਚਾਰੇ ਉਹ ਬੇਫਿਕਰ ਇੱਥੇ ਰਹਿ ਸਕਦੇ ਨੇ। ਤੁਸੀਂ ਆਵਾਜ਼ਾਂ ਸੁਣ ਰਹੇ ਹੋ, ਦੇਖੋ ਆਵਾਜ਼ ਆ ਰਹੀ ਹੈ। ਇਹ ਜਿਹੜੇ ਨਵੇਂ ਬੂਟੇ ਲਾਏ ਨੇ, ਹੁਣ ਲੱਗਿਆ ਬੂਟਾ ਇਹ ਜਿਹੜੇ ਦੇਖ ਰਹੇ ਹੋ ਬੂਟੇ, ਨਵੇਂ ਬੂਟੇ ਲਾਏ ਨੇ, ਇਹ ਜਾਣੀ ਕਿ ਤਿਆਰ ਹੋ ਜਾਣਗੇ। ਹਰ ਕਿਸਮ ਦੇ, ਜਿਵੇਂ ਉਹ ਪੁਰਾਣੇ ਬਰੋਟੇ ਨੇ, ਬਰੋਟਾ ਪੁਰਾਣਾ, ਜਾਣੀ ਕਿ ਪੁਰਾਣੇ ਬੂਟੇ ਵੀ, ਜਾਣੀ ਕਿ ਸਾਰੇ ਬੂਟੇ ਆਪਾਂ ਆਹ ਦੇਖ ਚੱਲ ਪਈ, ਆਹ ਦੇਖ ਸਕਦੇ ਹੋ ਤੁਸੀਂ, ਇਹ ਆਲਣੇ ਲਾਏ ਨੇ ਜਿਹੜੇ ਜਾਨਵਰ ਨੇ ਆਪਣੇ ਰਹਿ ਸਕਣ। ਇਹ ਜਿਹੜਾ ਮਿੱਟੀ ਦਾ ਆਲਣਾ, ਇਹਦਾ ਇੱਕ ਫਾਇਦਾ ਇਹ ਹੈ, ਇਹ ਠੰਡੇ ਰਹਿੰਦੇ ਨੇ ਜ਼ਿਆਦਾਤਰ, ਨਾ ਇਹਨਾਂ ਵਿੱਚ ਪਾਣੀ ਪੈਂਦਾ। ਥੱਲੇ ਇਹਨਾਂ ਦੇ ਸੁਰਾਖ ਨੇ, ਜੇ ਮਾੜਾ ਮੋਟਾ ਪਾਣੀ ਪੈ ਜਾਂਦਾ ਉਹ ਤਾਂ ਨੀਚੇ ਨਿਕਲ ਜਾਂਦਾ। ਇਸੇ ਤਰ੍ਹਾਂ ਆਹ ਲਾਇਆ ਹੋਇਆ ਆਲਣਾ, ਠੀਕ ਆ। ਤੁਹਾਨੂੰ ਪਿੰਡ ਭੰਗਲਾ, ਯਾਨੀ ਕਿ ਆਈ ਲਵ ਭੰਗਲਾ। ਸ਼ੂਟ ਲਾਉਣਾ ਪੈਣਾ। ਤੁਹਾਨੂੰ ਅੱਜ ਨੌਜਵਾਨਾਂ ਨਾਲ ਮਿਲਾਉਂਦੇ ਆ ਵੀ ਜਿਹੜੇ ਇੱਥੇ ਬੈਠ ਕੇ ਪੜ੍ਹਦੇ ਨੇ, ਪਿੰਡ ਦੇ ਬੱਚੇ ਵੀ ਦੇਖ ਲੈਂਦੇ ਆ। ਲਓ ਦੇਖੋ, ਇਹ ਓਪਨ ਲਾਇਬ੍ਰੇਰੀ ਆ, ਬੱਚੇ ਪੜ੍ਹਦੇ ਨੇ ਇੱਥੇ। ਇਹ ਬੁੱਕਸ ਵਗੈਰਾ ਨੇ। ਸ਼ਾਮ ਨੂੰ ਆਉਂਦੇ ਨੇ ਬੁੱਗੇ ਇੱਥੇ?
ਹਾਂਜੀ ਵੀਰੇ।
ਡੇਲੀ ਆਉਂਦੇ ਹੋ? ਇਹ ਮੁੰਡੇ ਡੇਲੀ ਆਉਂਦੇ ਨੇ। ਇਹ ਬੈਡਮਿੰਟਨ ਦਾ ਗਰਾਊਂਡ ਹੈ।
ਆਹ ਸਾਈਡ ਲਾ ਦੀਂ। ਹਾਂ, ਇੱਕ ਆਹ ਸਾਈਡ ਲਾ ਦੀ।
ਆਹ ਗਾਹਾਂ ਲਾ ਦੇ ਹਨਾ। ਇੱਥੇ ਬੂਟੇ ਲਵਾਏ ਜਾ ਰਹੇ ਨੇ। ਕਿੰਨਾ ਟਾਈਮ ਚੱਲਣਗੇ ਇਹ?
ਇਹ ਬਸ ਚੱਲੀ ਜਾਣਾ ਮਹੀਨਾ ਡੇਢ।
ਪਾਣੀ ਹੈਗਾ?
ਪਾਣੀ ਬਾਅਦ ਚ ਪਵਾ ਦਿੰਦੇ ਆ। ਆਹ ਦੇਖੋ ਜਵਾਕ ਹੀ ਇੱਥੇ, ਜਵਾਕ ਵੀ ਬੂਟਿਆਂ ਦੀ ਦੇਖਭਾਲ ਕਰਦੇ ਨੇ। ਉਹਨੂੰ ਚੰਗੀ ਤਰ੍ਹਾਂ ਪਾ ਦੇ ਬੁੱਗੇ ਪਾਣੀ। ਤੇ ਕਿੰਨਵੇਂ ਦਿਨ ਪਾਉਂਦੇ? ਹਫ਼ਤੇ ਬਾਅਦ ਪਾਣੀ?
ਰੋਜ਼ ਹੀ ਪਾ ਦਿੰਦੇ ਰੋਜ਼ ਹੀ ਪਾ ਦਿੰਦੇ ਆ।
ਹੈ? ਠੀਕ ਆ। ਇਹ ਦੋ ਮੁੰਡੇ ਨੇ ਖੜੇ ਨੇ। ਹੁਣ ਗਰਾਊਂਡ ਤਾਂ ਵਧੀਆ ਚੱਲ ਬਣ ਗਿਆ। ਹੁਣ ਜਿਵੇਂ ਰਾਤ ਦਾ ਟਾਈਮ ਹੋ ਗਿਆ, ਜਿਵੇਂ ਆਪਣੇ ਇੱਥੇ ਵਾਲੀਬਾਲ ਖੇਡਦੇ ਆ ਆਪਾਂ ਹਨਾ, ਉਹਦੇ ਲਈ ਫੇਰ ਕੀ ਪ੍ਰਬੰਧ ਕੀਤਾ ਹੋਇਆ?
ਹਾਂਜੀ ਹਾਂਜੀ ਹਾਂ ਹਾਂ ਉਹਦੇ ਲਈ ਆ ਦੇਖ ਆਪਣੇ ਸਾਹਮਣੇ ਕੈਮਰਾ ਘੁਮਾ ਕੇ ਵੀ ਵੀਰੇ, ਆਪਣੇ ਸਾਰੇ ਲਾਈਟਾਂ ਲਾਈ ਹੋਈਆਂ ਨੇ ਇੱਧਰ।
ਅੱਛਾ, ਉਹ ਲਾਈਟ ਇੱਕ ਵਾਰ ਆਪਾਂ,
ਇੱਕ ਵਾਰ ਤੁਹਾਨੂੰ ਜਗਾ ਕੇ ਦਿਖਾ ਦਿੰਦੇ ਆ
ਹਾਂ, ਲਾਈਟਾਂ ਦਾ ਪ੍ਰਬੰਧ, ਯਾਨੀ ਕਿ ਰਾਤ ਨੂੰ ਇੱਥੇ ਜਵਾਕ ਜਿਵੇਂ ਰੋਟੀ ਖਾ ਕੇ ਸ਼ਾਮ ਨੂੰ ਵੀ ਖੇਡਣ ਆਉਂਦੇ ਨੇ ਹਨਾ।
ਜਿਹੜਾ। ਹਾਂ, ਜਾਣੀ ਕਿ ਵਾਲੀਬਾਲ ਵੀ ਖੇਡਦੇ ਹਾਂ ਆਪਾਂ।
ਆਹ ਆਲੇ ਦੁਆਲੇ ਆਪਾਂ ਜਾਲੀ ਲਾਈ ਆ ਵੀ ਕੋਈ ਮੰਨ ਲਓ ਡੰਗਰ ਡੁੰਗਰ ਨਾ ਵੜੇ ਅੰਦਰ।
ਹਾਂ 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 ਪੂਰਾ ਵਧੀਆ ਸਟਿੱਕਰ ਆ ਵਾ, ਸਿਨਰੀਆਂ ਬਣਾਈਆਂ ਨੇ।
ਠੀਕ ਆ। ਤੁਹਾਨੂੰ ਲਾਈਟਾਂ ਦਾ ਪ੍ਰਬੰਧ ਦਿਖਾਉਂਦੇ ਆ ਵੀ ਆਹ ਲਾਈਟ ਲੱਗ ਗਈ, ਯਾਨੀ ਕਿ ਇੱਥੇ ਪ੍ਰਬੰਧ ਲਾਈਟਾਂ ਦਾ ਕੀਤਾ ਹੋਇਆ ਨਾ।
ਆ ਪੂਰਾ ਤੇਰੇ ਸਾਹਮਣੇ ਹੀ ਹੈ।
ਦੇਖੋ ਕਿੰਨਾ ਵਧੀਆ ਗਰਾਊਂਡ ਲੱਗ ਰਿਹਾ ਬਾਈ, ਬਾਹਲੀ ਗੱਲਬਾਤ ਬਣਾਈ ਪਈ ਆ ਬਸ ਹਨਾ।
ਵਿਊ ਦੇਖੋ ਕਿੰਨਾ ਵਧੀਆ ਲੱਗਦਾ। ਤੇਰੀ ਬੂਟੀ ਹੁੰਦੀ ਸੀਗੀ।
ਗਾਜਰ ਬੂਟੀ ਹੁੰਦੀ ਸੀ, ਉਹ ਕਿੰਨਾ ਵਾਹ ਕੇ ਸਾਰੇ ਜਿੰਨੇ ਵੀ ਪਿੰਡ ਦੇ ਨੌਜਵਾਨ ਸੀ, ਜਿਵੇਂ ਸਰਪੰਚ ਸਾਹਿਬ ਹੋ ਗਏ, ਸਾਰਿਆਂ ਨੇ ਇਕੱਠੇ ਏਕਤਾ ਦੇ ਨਾਲ ਗਰਾਊਂਡ ਅੱਜ ਦੇਖੋ ਤੁਸੀਂ ਕਿੰਨਾ ਵਧੀਆ ਬਣ ਗਿਆ।
ਹਾਂ
ਇੱਥੇ ਹੋਰ ਵੀ ਮੈਨੂੰ ਲੱਗਦਾ ਸਕੂਲਾਂ ਦੇ ਲੋਕ ਆਉਂਦੇ ਨੇ ਹਨਾ।
ਹਾਂ, ਅਸੀਂ ਵੀ ਵੀਰੇ ਹੁਣ ਆਏ ਆ। ਹੁਣ ਆਪਣੇ ਜਿਹੜਾ ਕਈ ਉਹ ਆਪਣੇ ਹੁਣ ਸਕੂਲਾਂ ਦੀਆਂ ਗੇਮਾਂ ਵੀ ਸਕੂਲ ਪੱਧਰ ਦੀਆਂ ਸਾਰੀ ਇੱਥੇ ਹੀ ਹੋਈਆਂ ਨੇ।
ਹਾਂਜੀ ਹਾਂਜੀ,
ਬਾਕੀ ਦੇ ਸ਼ਾਮ ਨੂੰ ਆਪਣੇ ਆਸ-ਪਾਸ ਪਿੰਡਾਂ ਦੇ ਲੋਕ ਇੱਥੇ ਸੈਰ ਕਰਨ ਆਉਂਦੇ ਨੇ। ਸਵੇਰੇ ਦੇਖ ਲੈ ਕਿੰਨੀ ਰੌਣਕ ਲੱਗੀ, ਸ਼ਾਮ ਨੂੰ ਦੇਖ ਲਾ।
ਸਹੀ ਗੱਲ ਆ।
ਉਹੀ ਗੱਲ ਆ ਵੀ ਮਤਲਬ ਜੇ
ਜਿਹੜਾ ਆਹ ਜਿਹੜੇ ਸਟਿੱਕਰ ਬਣਾਏ ਨੇ ਦੇਖੋ ਤੁਸੀਂ ਕਿੰਨਾ ਵਧੀਆ, ਆਈ ਲਵ ਭੰਗਲਾਂ। ਤੇ ਆਹ ਜਿਹੜੇ ਬੂਟੇ ਨੇ ਮੈਨੂੰ ਲੱਗਦਾ ਇਹ ਵੀ ਬਹੁਤ ਕਾਸਟਲੀ ਨੇ, ਵਧੀਆ ਲਾਏ ਨੇ ਹਨਾ ਲਿਆ ਕੇ।
ਆ ਪੂਰੇ ਵਧੀਆ
ਇਹ ਆਕਸੀਜਨ, ਯਾਨੀ ਕਿ ਆਕਸੀਜਨ ਛੱਡਦੇ ਨੇ ਨਾ, ਹਵਾ ਸਾਫ਼ ਕਰਨ ਵਾਲੇ ਨੇ।
ਜਾਣੀ ਹਾਂ ਜਾਣੀ ਪਾਮ ਦੀ ਵੈਰਾਈਟੀ ਚੋਂ ਨੇ ਇਹ।
ਅੱਛਾ, ਪਾਮ ਦੀ ਵੈਰਾਈਟੀ ਚੋਂ ਨੇ। ਤੁਸੀਂ ਦੇਖ ਸਕਦੇ ਹੋ ਗਰਾਊਂਡ ਵੀ ਪੂਰਾ ਵਧੀਆ ਬਣਾਤਾ। ਅੱਜ ਤੋਂ ਜੇ 5 ਸਾਲ ਪਹਿਲਾਂ ਦੇਖੀਏ ਤਾਂ ਗਰਾਊਂਡ ਦੀ ਹਾਲਤ ਇੰਨੀ ਵਧੀਆ ਹੈ ਨਹੀਂ ਸੀ ਹਨਾ।
ਮਤਲਬ ਉਹੀ ਆਪਾਂ ਦੇਖਦੇ ਸੀਗੇ ਵੀ ਕੋਈ ਗਰਾਊਂਡ ਵੱਲ ਮੂੰਹ ਨਹੀਂ ਕਰਦਾ ਸੀਗਾ,
ਇਹ ਅਸਲ 'ਚ ਹੋਇਆ ਤਾਂ ਆਪਣੇ ਏਕੇ ਕਰਕੇ ਹੀ ਆ ਨਾ।
ਪਰ ਨੌਜਵਾਨ ਏਕੇ ਕਰਕੇ, ਮੈਂ ਸਰਪੰਚ ਸਾਹਿਬ ਦੀ ਮਤਲਬ ਮਿਹਨਤ ਕਰ ਕਰਕੇ ਸਾਰੇ ਇਕੱਠੇ ਹੋਏ, ਉਹਦੇ ਕਰਕੇ ਗਰਾਊਂਡ ਬਣਿਆ।
ਹਾਂ ਹਾਂ, ਹੂੰ ਹੂੰ
ਤਾਂ ਦੇ ਲਾ ਵੀ ਅੱਜ ਤੱਕ ਪ੍ਰਸਿੱਧੀ ਆ, ਆਪਣੇ ਸਾਰੇ ਪੰਜਾਬ 'ਚ ਪ੍ਰਸਿੱਧੀ ਹੈ ਗਰਾਊਂਡ ਦੀ।
ਹਾਂ, ਆਪਣੇ ਪਿੰਡ ਨੂੰ ਅਵਾਰਡ ਵੀ ਇੱਕ ਵਾਰ ਮਿਲ ਚੁੱਕਿਆ ਇਹਦਾ ਹਨਾ।
ਹਾਂ, ਅਵਾਰਡ।
ਆਹ ਦਿਖਾ ਦਿੰਦੇ ਆ, ਇਹ ਬੈਠਣ ਨੂੰ ਕੁਰਸੀਆਂ ਬਣਾਈਆਂ ਨੇ, ਜਿਵੇਂ ਆਪਾਂ ਇੱਥੇ ਖੇਡਦੇ ਨੇ ਲੋਕ, ਸੈਰ ਕਰਦੇ ਨੇ ਸਵੇਰੇ, ਇੱਥੇ ਬੈਠ ਜਾਂਦੇ ਨੇ ਆ ਕੇ ਹਨਾ।
ਹਾਂਜੀ ਹਾਂਜੀ ਬਿਲਕੁਲ।
ਜਿਵੇਂ ਬਾਈ ਹੁਣ ਮੰਨ ਲਾ ਲੋਕਾਂ ਨੂੰ ਜੇ ਆਪਾਂ ਨਸ਼ਿਆਂ ਤੋਂ ਬਚਾਉਣਾ ਹੋਵੇ, ਫੇਰ ਆਪਾਂ ਨੂੰ ਕੀ ਕਰਨਾ ਚਾਹੀਦਾ?
ਹਾਂਜੀ।
ਮੇਨ ਤਾਂ ਇੱਕ ਤਾਂ ਗਰਾਊਂਡ ਵਧੀਆ ਚਾਹੀਦਾ, ਹਨਾ?
ਬਿਲਕੁਲ, ਬਿਲਕੁਲ।
ਠੀਕ ਆ, ਜੇ ਗਰਾਊਂਡ ਵਧੀਆ ਹੋਊਗਾ ਤਾਂ ਹੀ ਜਵਾਕ ਖੇਡਣ ਆਉਣਗੇ।
ਸਹੀ ਗੱਲ ਆ।
ਜੇ ਜਵਾਕ ਖੇਡਣਗੇ ਤਾਂ ਹੀ ਨਸ਼ਿਆਂ ਤੋਂ ਬਚਣਗੇ।
ਹਾਂਜੀ, ਹੁਣ ਇੱਕ ਗੱਲ ਹੋਰ ਆ ਸੀ ਵੀ ਵਿੱਚ, ਹੁਣ ਕਈ ਪਿੰਡਾਂ 'ਚ ਗਰਾਊਂਡ ਨਹੀਂ ਗੇ।
ਹਾਂ, ਸਹੀ ਗੱਲ ਆ।
ਜਵਾਕਾਂ ਦਾ ਮਨ ਖੇਡਣ ਨੂੰ ਕਰਦਾ, ਪਰ ਆਪਣੇ ਪਿੰਡ ਗਰਾਊਂਡ ਆ ਵਧੀਆ, ਰੱਬ ਦੀ ਕਿਰਪਾ ਨਾਲ।
ਐਨ ਪੂਰਾ ਵਧੀਆ, ਯਾਨੀ ਕਿ ਜਿਵੇਂ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ, ਰਾਤ ਨੂੰ ਵੀ ਆਪਾਂ ਬੇਫਿਕਰ ਹੋ ਕੇ ਖੇਡ ਸਕਦੇ ਆ, ਹਨਾ ਵੀ। ਹੁਣ ਜਿਹੜੇ ਪਿੰਡ 'ਚ ਮੰਨ ਲਓ ਗਰਾਊਂਡ ਹੀ ਨਹੀਂ ਹੁੰਦਾ, ਉੱਥੇ ਖੇਡਣਗੇ ਕੀ ਵਿਚਾਰੇ?
ਉੱਥੇ ਫਿਰ ਉਹੀ ਆ, ਅਗਲਾ ਕਹਿੰਦਾ ਖੇਡਣਾ ਕੀ, ਅਗਲਾ ਨਸ਼ਿਆਂ ਨੂੰ ਪੈ ਜਾਂਦਾ।
ਹਾਂ, ਮੋਬਾਈਲਾਂ 'ਚ ਵੜੇ ਰਹਿੰਦੇ ਨੇ, ਹਨਾ।
ਮਤਲਬ ਖੇਡਣ ਦਾ ਹੁੰਦਾ।
ਹਾਂ। ਜੇ ਯਾਨੀ ਕਿ ਨੌਜਵਾਨਾਂ ਨੂੰ ਮੰਨ ਲਾ ਆਪਾਂ ਖੇਡਾਂ ਵੱਲ ਨੂੰ ਕਰਨਾ, ਨਸ਼ਿਆਂ ਤੋਂ ਬਚਾਉਣਾ, ਤਾਂ ਗਰਾਊਂਡ ਮੇਨ ਜ਼ਰੂਰੀ ਆ।
ਬਿਲਕੁਲ ਸਹੀ ਗੱਲ ਆ।
ਗਰਾਊਂਡ ਤਾਂ ਵਧੀਆ ਬਣੂਗਾ ਜੇ ਨੌਜਵਾਨ ਤੇ ਉੱਥੇ ਦੀ ਜਿਹੜੀ, ਹਾਂ, ਨੌਜਵਾਨ ਵਧੀਆ ਹੋਣਗੇ ਉੱਥੇ ਦੇ, ਜਿਵੇਂ ਮੰਨ ਲਓ ਪੰਚਾਇਤ ਵਧੀਆ ਹੋਊਗੀ, ਹਨਾ?
ਹਾਂਜੀ, ਹਾਂਜੀ।
ਉਹਨਾਂ ਕਰਕੇ ਹੋਊਗੇ ਵਧੀਆ, ਯਾਨੀ ਕਿ ਸਾਰਿਆਂ ਦੀ ਇੱਕ ਦੂਜੇ ਨਾਲ ਮੰਨ ਲਾ ਆਪਾਂ ਇਕੱਠੇ ਹੋ ਕੇ ਜੇ ਇਹਦੀ ਸਫਾਈ ਕਰਦੇ ਆ ਗਰਾਊਂਡ ਦੀ, ਤਾਂ ਹੀ ਵਧੀਆ ਬਣਦਾ ਇਹ।
ਹੁਣ ਇੱਕ ਗੱਲ ਹੋਰ ਆ, ਜੇ ਮਤਲਬ ਸ਼ਾਮ ਨੂੰ ਆਪਾਂ ਇਕੱਠੇ ਹੁੰਦੇ, ਬਾਹਰ ਖੇਡਦੇ ਬੇਸ਼ੱਕ ਨਹੀਂ ਗੇ, ਪਰ ਸ਼ਾਮ ਨੂੰ ਆਪਾਂ ਜੀ ਤਾਂ ਲੱਗਦਾ ਉਰੇ ਬਹਿ ਕੇ।
ਹਾਂ ਹਾਂ, ਹੁਣ ਸਵੇਰੇ ਲੋਕ ਘੁੰਮਣ ਆਉਂਦੇ ਨੇ।
ਘੁੰਮਣ ਆਉਂਦੇ
ਜੇ ਹੁਣ ਗਰਾਊਂਡ ਹੀ ਨਹੀਂ ਹੋਊਗਾ, ਫਿਰ ਉਹ ਕੀ ਆਪਣੇ ਘੁੰਮਣ ਕਿੱਥੇ ਆਉਣਗੇ, ਹਨਾ?
ਬਿਲਕੁਲ, ਬਿਲਕੁਲ।
ਹੁਣ ਜੇ ਦੇਖੀਏ ਆਪਾਂ, ਸਾਰਾ ਗਰਾਊਂਡ ਪੂਰਾ ਵਧੀਆ ਬਣਿਆ ਪਿਆ।
ਇੱਕ ਆਹ ਇੱਕ ਦਿਖਾ ਕੇ ਸੀਨਰੀ ਕਿੰਨੀ ਵਧੀਆ ਬਣਾਈ ਹੋਈ ਆ।
ਹੁਣ ਲਾਲੇ ਬਾਈ, ਆਪਾਂ ਕੀ ਦੇਖਦੇ ਆਂ ਵੀ ਜਿਹੜੇ ਲੋਕ ਨੇ ਆਈਲੈਟਸ ਕਰਕੇ ਸਾਰੇ ਬਾਹਰ ਜਾਂਦੇ ਨੇ, ਹਨਾ?
ਹਾਂਜੀ।
ਤੇ ਜੇ ਦੇਖੀਏ ਅੱਜ ਤੋਂ ਕਾਫੀ ਟਾਈਮ ਪਹਿਲਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਸੀ, ਉਦੋਂ ਗੋਰੇ ਮੰਨ ਲਓ ਪੰਜਾਬੀ ਦੀ ਆਈਲੈਟਸ ਕਰਕੇ ਇੰਡੀਆ 'ਚ ਆਉਂਦੇ ਸੀ।
ਬਿਲਕੁਲ।
ਆਉਂਦੇ ਸੀ ਨਾ। ਪਰ ਅੱਜ ਆਪਾਂ ਆਪਣੀ ਭਾਸ਼ਾ ਨੂੰ ਹੀ ਛੱਡ ਕੇ, ਜਿਹੜੀ ਆਪਣੀ ਮਾਂ ਬੋਲੀ ਆ, ਉਹਨੂੰ ਛੱਡ ਕੇ ਆਪਾਂ ਬਾਹਰ ਜਾਣ ਲਈ ਆਪਣੀ ਮਾਂ ਬੋਲੀ ਨੂੰ ਭੁੱਲ ਰਹੇ ਹਾਂ।
ਠੀਕ ਹੈ, ਸਹੀ।
ਹੁਣ ਕਿਸੇ ਵੀ ਸਕੂਲ 'ਚ ਆਪਾਂ ਚਲੇ ਜਾਈਏ, ਉਹਨਾਂ ਦਾ ਮੇਨ ਹਿੰਦੀ ਬੋਲਦੇ ਨੇ।
ਕਈ ਸਕੂਲਾਂ 'ਚ ਬੈਨ ਵੀ ਲਾਈ ਹੋਈ ਆ।
ਅੱਜ ਕੱਲ੍ਹ ਰੌਲਾ ਵੀ ਪੈ ਰਿਹਾ ਪੂਰਾ।
ਹਾਂ, ਪੈਂਦਾ ਹੈ।
ਪਰ ਜਦ ਹੁਣ ਆਪਾਂ ਆਪਣੀ ਪੰਜਾਬੀ ਉਹ ਭੁੱਲ ਗਏ, ਫਿਰ ਫਾਇਦਾ ਕੀ ਹੈ ਜਿਉਣ ਦਾ?
ਹਾਂ।
ਵੱਧ ਤੋਂ ਵੱਧ ਵਧੀਆ ਵੀ ਆਪਾਂ ਜਵਾਕਾਂ ਨੂੰ ਪੰਜਾਬੀ ਸਿਖਾਈਏ, ਜਿਹੜੀ ਆਪਣੀ ਮਾਂ ਬੋਲੀ ਆ।
ਹਾਂ, ਇੱਧਰ ਮਾਰੀ।
ਜਿਵੇਂ ਆਪਣੇ ਗਰਾਊਂਡ 'ਚ ਦੇਖ ਲੈਂਦੇ ਆ, ਹੁਣ ਮੰਨ ਲਓ ਆਹ ਲਿਖਿਆ ਹੋਇਆ ਗਰਾਊਂਡ ਦੇ ਵਿੱਚ, ਕਿੰਨਾ ਵਧੀਆ ਲਿਖਿਆ ਹੋਇਆ, ਹਨਾ?
ਵੀ ਅਗਲੇ ਨੂੰ ਯਾਦ ਰਹੇ।
ਹਾਂ, ਜੇ ਗਰਾਊਂਡ ਦੇ ਸਾਰੇ ਵਿੱਚ ਇੱਕਣੇ ਲਿਖੇ ਹੋਏ ਨੇ, ਮੰਨ ਲਓ ਕਿਤੇ ਕਿਤੇ
ਵੀ ਲੋਗੋ ਕਿਤੇ ਨਾ ਕਿਤੇ, ਹਾਂ, ਵੀ ਕਿਤੇ ਨਾ ਕਿਤੇ ਬੰਦੇ ਦੇ ਮਨ 'ਚ ਚੇਟਕ ਲੱਗਦੀ ਆ।
ਹਾਂ, ਅਗਲਾ।
ਹਾਂ, ਸਹੀ ਗੱਲ ਆ।
ਹਨਾ? ਆਪਾਂ ਆਪਣੀ ਭਾਸ਼ਾ ਛੱਡ ਕੇ ਗੋਰਿਆਂ ਵੱਲ ਨੂੰ ਜਾ ਰਹੇ ਹਾਂ। ਉਹ ਜ਼ਰੂਰੀ ਆ, ਉਹ ਆਪਾਂ ਪੜ੍ਹਾਈ ਕਰਦੇ ਆ, ਮੰਨ ਲਾ ਸਟੱਡੀ ਕਰਦੇ ਆ, ਪਰ ਆਪਣੀ ਜਿਹੜੀ ਮਾਂ ਬੋਲੀ ਆ, ਉਹਨੂੰ ਨਾ ਭੁੱਲੋ।
ਹਾਂ।
ਠੀਕ ਆ, ਉਹ ਵੀ ਜ਼ਰੂਰੀ ਆ।
ਉਹ ਤਾਂ ਜ਼ਰੂਰੀ, ਉਹ ਤਾਂ ਮੇਨ ਆ।
ਬਾਈ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਈਲੈਟਸ ਕਰੋ, ਇੰਗਲਿਸ਼ ਸਿੱਖੋ, ਕੋਈ ਚੱਕਰ ਨਹੀਂ, ਪਰ ਆਪਣੀ ਮਾਂ ਬੋਲੀ ਨੂੰ ਨਾ ਭੁੱਲੋ।
ਸਹੀ ਗੱਲ ਆ।
ਜੇ ਪੰਜਾਬ ਬਚਾਉਣਾ ਤਾਂ ਮਾਂ ਬੋਲੀ ਪਹਿਲਾਂ ਬਚਾਉਣੀ ਪੈਣੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।